ਨਮਸਕਾਰ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਮਸ਼ੀਨ ਦਾ ਕਵਰ ਬਣਾਉਣਾ ਸਿਖਾਉਂਦੇ ਹਾਂ ਜੀ, ਜਿਹੜਾ ਕਿ ਬਹੁਤ ਆਸਾਨੀ ਨਾਲ ਬਣ ਜਾਂਦਾ। ਆਪਣੇ ਕੋਲ ਇੱਕ ਨਾ ਕੁੜਤੀ ਪਈ ਸੀ ਪੁਰਾਣੀ, ਆਪਾਂ ਉਹਦਾ ਬਣਾ ਰਹੇ ਹਾਂ। ਆਪਾਂ ਉਹਨੂੰ ਉਧੇੜ ਕੇ, ਉਹਦੀਆਂ ਤਰਪਾਈਆਂ ਉਧੇੜ ਕੇ ਉਹਨੂੰ ਸਿੱਧਾ ਕਰ ਲਿਆ ਤੇ ਇੱਕ ਲੈਤੀ ਹੈ ਜੀ ਆਪਾਂ ਆਟੇ ਵਾਲੀ ਬੋਰੀ। ਬੋਰੀ ਨੂੰ ਆਪਾਂ ਧੋ ਕੇ ਰੱਖਿਆ ਹੋਇਆ ਸੀਗਾ ਤੇ ਆਪਾਂ ਇਹ ਵੀ ਵਰਤਾਂਗੇ ਇਹਦੇ ਵਿੱਚ। ਤੇ ਇੱਕ ਆਪਣੇ ਕੋਲੇ ਹੈਗਾ ਜੀ ਇਹ ਕਮੀਜ਼। ਸਭ ਤੋਂ ਪਹਿਲਾਂ ਆਪਾਂ ਮਸ਼ੀਨ ਦਾ ਇਸ ਤਰ੍ਹਾਂ ਨਾਪ ਲੈਣਾ, ਜਿਹੜਾ ਕਿ ਨੀਚੇ ਲੱਕੜ ਦਾ ਬਣਿਆ ਹੁੰਦਾ ਨਾ ਆਪਣਾ ਦਰਾਜ਼ ਟਾਈਪ, ਜਿਹਦੇ ਵਿੱਚ ਮਸ਼ੀਨ ਫਿੱਟ ਹੁੰਦੀ ਹੈ, ਉਹਦਾ ਆਪਾਂ ਨਾਪ ਲੈਣਾ। ਤੇ ਮਸ਼ੀਨ ਨੂੰ ਜਿਹੜਾ ਉੱਪਰਲਾ ਹੈਗਾ ਨਾ ਚੱਕਰ ਤੋਂ ਪਰਲੇ ਪਾਸੋਂ ਲੈ ਕੇ ਇੱਕ ਆਪਾਂ ਇਸ ਤਰ੍ਹਾਂ ਲੈਣਾ। ਫਿਲਹਾਲ ਆਪਾਂ ਦੋ ਹੀ ਨਾਪ ਲੈਣੇ ਆ। ਆਪਾਂ ਪਹਿਲਾਂ ਕੱਟਾਂਗੇ ਵੀ ਆਪਾਂ ਇਹਦੀ ਲੰਬਾਈ ਜਿੰਨੀ ਹੈਗੀ ਹੈ 1.5 ਇੰਚ ਆਪਾਂ ਵਧਾਵਾਂਗੇ ਤੇ ਇਸ ਤਰ੍ਹਾਂ ਹੀ ਆਪਾਂ ਚੌੜਾਈ ਜਿੰਨੀ ਹੈਗੀ ਉਸ ਤੋਂ ਵੀ 1.5 ਇੰਚ ਆਪਾਂ ਵਧਾਵਾਂਗੇ। ਲਓ ਜੀ, ਇੱਕ ਸਾਈਡ ਸੀਗੀ ਇਹਦੀ 21, ਸਾਢੇ ਕੁ 21 ਸੀਗੀ ਤੇ ਆਪਾਂ 1.5 ਇੰਚ ਵਧਾ ਕੇ ਆਪਾਂ 23 ਕੁ ਇੰਚ ਲੈ ਲਈ ਹੈਗੀ। ਤੇ ਇੱਕ ਸੀ ਜੀ ਇਹਦੀ 28 ਤੇ ਆਪਾਂ ਲੈਤੀ ਹੈ ਜੀ ਇਹ 29.5, ਕਿਉਂਕਿ ਆਪਾਂ ਇਸ ਤਰ੍ਹਾਂ ਤਾਂ ਵਧਾਈ ਹੈ ਕਿਉਂਕਿ ਅੱਧਾ ਅੱਧਾ ਇੰਚ ਸੀਨਾ ਵਗੈਰਾ 'ਚ ਆ ਜਾਂਦਾ ਹੈਗਾ। ਇਸੇ ਤਰ੍ਹਾਂ ਹੁਣ ਆਪਾਂ ਇਹ ਤਿਆਰ ਕਰਦੇ ਹਾਂ ਜੀ। ਪਹਿਲਾਂ ਪੱਲੜੇ ਆਪਣੇ ਆਪਾਂ ਦੋਨੇ ਇਸ ਤਰ੍ਹਾਂ ਪੱਲਾ ਧਰਾਂਗੇ ਇਹਦੇ ਉੱਤੇ, ਇੱਕ ਸਿੱਧਾ ਤੇ ਦੂਜਾ ਪੁੱਠਾ, ਤੇ ਉਹਦੇ ਉੱਤੇ ਆਪਾਂ ਜਿਹੜੀ ਬੋਰੀ ਵਾਲੀ ਸ਼ੀਟ ਆਪਾਂ ਇਹ ਰੱਖ ਕੇ ਪਹਿਲਾਂ ਆਪਾਂ ਇਹਨੂੰ ਤਿੰਨ ਪਾਸੇ ਸੀਨਾ ਮਾਰ ਦਾਂਗੇ। ਤੇ ਇੱਕ ਪਾਸੇ ਆਪਾਂ ਸੀਨ ਨਹੀਂ ਲਗਾਉਣੀ ਕਿਉਂਕਿ ਆਪਾਂ ਉੱਥੋਂ ਦੀ ਪਲਟਾਉਣਾ ਆਪਣਾ ਇਹ ਪੀਸ। ਲਓ ਜੀ, ਪਹਿਲਾਂ ਆਪਾਂ ਸੀਨਾ ਮਾਰ ਲੈਂਦੇ ਹਾਂ ਇਸ ਤਰ੍ਹਾਂ ਤੇ ਸੀਨਾ ਆਪਣੀਆਂ ਵੱਜ ਗਈਆਂ ਜੀ। ਹੁਣ ਆਪਾਂ ਇਹਨੂੰ ਪਾਸੇ ਨੂੰ ਪਲਟਾ ਲੈਤਾ, ਦੇਖੋ ਤੁਸੀਂ, ਪਲਟਾ ਕੇ ਹੁਣ ਆਪਾਂ ਇਹਦੀ ਆਹ ਮਿਣਨੇ ਆ ਜੀ। ਇੱਕ ਤਾਂ ਇਹਦੀ ਚੌੜਾਈ ਜਿਹੜੀ ਸਾਈਡ ਵਾਲੀ ਹੁੰਦੀ ਹੈ ਤੇ ਸਾਈਡਾਂ ਵਾਲੇ ਪੀਸ ਜਿਹੜੇ ਆਪਾਂ ਲਗਾਉਣੇ ਆ, ਹੁਣ ਆਪਾਂ ਉਹ ਮਿਣ ਰਹੇ ਹਾਂ। ਆਪਾਂ ਇਸ ਤਰ੍ਹਾਂ ਦੇ ਕੱਪੜੇ ਦਾ ਲੈਤਾ ਜੀ ਇਹ, ਕਿਉਂਕਿ ਉਹ ਕੱਪੜਾ ਆਪਣੇ ਕੋਲੇ ਘੱਟ ਗਿਆ ਸੀ ਥੋੜ੍ਹਾ ਜਿਹਾ, ਇਹ ਆਪਾਂ ਮੈਚਿੰਗ ਜਿਹੀ ਕਰਕੇ ਆਪਾਂ ਲੈ ਲਿਆ। ਇਸੇ ਤਰ੍ਹਾਂ ਹੀ ਆਪਾਂ ਸੀਨ ਮਾਰਨ ਵਾਸਤੇ ਥੋੜ੍ਹਾ ਜਿਹਾ ਇਹ ਵੀ ਮਾਰਜਨ ਬਣਾਇਆ, 10 ਕੁ ਇੰਚ ਹੈਗੇ ਜੀ, ਆਪਾਂ 11, ਸਾਢੇ ਕੁ 11 ਲੈਤਾ। ਤੇ ਇਹਨੂੰ ਆਪਾਂ ਡਬਲ ਕਰਕੇ 3 ਕੁ ਇੰਚ ਤੋਂ ਛੱਡ ਕੇ ਆਪਾਂ ਇਹਦੀ ਐ ਸ਼ੇਪ ਬਣਾ ਦੇਣੀ ਹੈ, ਜਿਹੜੀ ਕਿ ਆਪਾਂ ਗੋਲਾਈ ਦੇਣੀ ਹੈ ਇਹਨੂੰ ਥੋੜ੍ਹੀ ਜਿਹੀ ਉੱਪਰੋਂ। 2.5-3 ਇੰਚ ਦਾ ਆਪਾਂ ਛੱਡ ਕੇ ਇਸ ਤਰ੍ਹਾਂ ਆਪਾਂ ਨੇ ਗੋਲਾਈ ਦੀ ਇੱਕ ਸ਼ੇਪ ਦੇ ਦਿੱਤੀ ਹੈ। ਇਸੇ ਤਰ੍ਹਾਂ ਜੀ ਆਪਾਂ ਬੋਰੀ ਨੂੰ ਵੀ ਕੱਟਾਂਗੇ, ਆਪਣੇ ਜਿਹੜੇ ਪੀਸ ਹੈ ਇਹਨੂੰ ਉੱਪਰ ਧਰਾਂਗੇ। ਇਸੇ ਤਰ੍ਹਾਂ ਆਪਾਂ ਪਹਿਲਾਂ ਬੋਰੀ ਦੇ ਵੀ ਪੀਸ ਕੱਟ ਲੈਂਦੇ ਆਂਗੇ, ਦੋ ਪੀਸ ਆਪਾਂ ਬੋਰੀ ਦੇ ਕੱਟਣੇ ਹੈਗੇ। ਇਹਨੂੰ ਆਪਾਂ ਉੱਪਰ ਰੱਖ ਕੇ ਇਸ ਤਰ੍ਹਾਂ ਹੀ ਆਪਾਂ ਇਹਦੇ ਉੱਤੇ ਰੱਖ ਕੇ ਗੋਲਾਈ ਦੇ ਨਾਲ ਹੀ ਆਪਾਂ ਜਿਹੜਾ ਬੋਰੀ ਦਾ ਪਲੜਾ ਇਹ ਵੀ ਤਿਆਰ ਕਰ ਲੈਂਦੇ ਆਂਗੇ। ਤੇ ਫਿਰ ਆਪਾਂ ਇਹਦੇ ਉੱਤੇ ਹੈਗੀ ਹੈ ਜੀ ਸੀਨ ਲਗਾਵਾਂਗੇ। ਲਓ ਜੀ, ਆਪਾਂ ਜਿਹੜੇ ਦੋ ਪੱਲੇ ਇਹਦੇ ਤੇ ਇੱਕ ਪੱਲਾ ਬੋਰੀ ਦਾ, ਇਹਨੂੰ ਇਸ ਤਰ੍ਹਾਂ ਕਰਕੇ ਪਹਿਲਾਂ ਆਪਾਂ ਇਹ ਸੀਨਾ ਮਾਰ ਕੇ ਤਿਆਰ ਕਰ ਲੈਂਦੇ ਆਂਗੇ। ਇਹ ਬਹੁਤ ਛੇਤੀ ਬਣ ਕੇ ਤਿਆਰ ਹੁੰਦਾ ਜੀ, ਬਹੁਤ ਹੀ ਮਤਲਬ ਕਿ ਕੋਈ ਬਾਹਲੀ ਇਹ 'ਤੇ ਮਿਹਨਤ ਨਹੀਂ ਕਰਨੀ ਪੈਂਦੀ, ਕੋਈ ਆਪਾਂ ਨੂੰ ਬਾਜ਼ਾਰ 'ਚੋਂ ਨਹੀਂ ਕੁਛ ਲਿਆਉਣਾ ਪੈਂਦਾ, ਘਰੇ ਬਚਦੇ ਖੁਚਦੇ ਕੱਪੜੇ ਤੋਂ ਹੀ ਬਣ ਕੇ ਇਹ ਤਿਆਰ ਹੋ ਜਾਂਦਾ ਹੈਗਾ। ਤੇ ਲਓ ਜੀ, ਆਪਾਂ ਹੁਣ ਇਹਦੇ 'ਤੇ ਸੀਨਾ ਮਾਰ ਦੇਣੀਆਂ ਨੇ ਇਸ ਤਰ੍ਹਾਂ।
ਇਸੇ ਤਰ੍ਹਾਂ ਹੀ ਆਪਾਂ ਸਾਈਡਾਂ ਤੋਂ ਜਿਵੇਂ ਗੁਲਾਈ ਦਿੱਤੀ ਹੋਈ ਹੈ ਇਸ ਕੱਪੜੇ ਦੀ, ਇਸੇ ਤਰ੍ਹਾਂ ਆਪਾਂ ਗੁਲਾਈ ਦੇ ਨਾਲ ਆਪਾਂ ਇਹਨੂੰ ਘੁਮਾਉਂਦੇ ਹੋਏ ਸੀਨ ਮਾਰ ਲੈਤੀ ਹੈ। ਲਓ ਜੀ, ਹੁਣ ਆਪਾਂ ਇਹਦੇ ਖੂੰਜੇ 'ਚ ਕੱਢ ਕੇ ਸੈੱਟ ਕਰ ਲਿੱਤਾ। ਹੁਣ ਆਪਾਂ ਕੀ ਕਰਨਾ ਜੀ, ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਨਾ ਤੇ ਫਿਰ ਇੱਕ ਤਹਿ ਦੀ ਇਸ ਤਰ੍ਹਾਂ ਲਗਾਉਣੀ ਆ। ਆਪਾਂ ਜਿਹੜਾ ਖੂੰਜਾ ਇੱਥੇ ਆਪਾਂ ਹੈਂਡਲ ਦਾ ਨਿਸ਼ਾਨ ਬਣਾਉਣਾ ਜੀ, ਆਪਾਂ ਚਾਕ ਨਾਲ ਨਿਸ਼ਾਨ ਲਾ ਦਾਂਗੇ ਸੈਂਟਰ ਕੱਢ ਕੇ ਇਹਦਾ। ਆਪਾਂ ਕਰਾਂਗੇ ਇੱਕ ਹੈਂਡਲ ਤਿਆਰ ਫੜਨ ਵਾਸਤੇ। 3 ਕੁ ਇੰਚ ਆਪਾਂ ਇਹਦੀ ਪੱਟੀ ਦੀ ਚੌੜਾਈ ਲੈਤੀ ਹੈ ਜੀ, 7 ਕੁ ਇੰਚ ਹੈਗੀ ਹੈ ਜੀ ਇਹ ਲੰਬੀ। ਤੇ ਪਹਿਲਾਂ ਆਪਾਂ ਆਪਣੀ ਹੈਂਡਲ ਦੀ ਪੱਟੀ ਵਾਲੀ ਤਿਆਰ ਕਰ ਲੈਂਦੇ ਆਂਗੇ। ਲੋ ਜੀ, ਇਹਨੂੰ ਆਪਾਂ ਅੰਦਰ ਨੂੰ ਫੋਲਡ ਕਰਦੇ ਹੋਏ ਤੇ ਇਹਨੂੰ ਵੀ ਅੰਦਰ ਫੋਲਡ ਕਰਦੇ ਹੋਏ ਡਬਲ ਸੀਨਾ ਲਾ ਦਾਂਗੇ, ਤਾਂ ਜੋ ਇਹ ਜਿਹੜਾ ਹੈਗਾ ਹੈਂਡਲ ਪੱਕਾ ਹੋ ਜੇ ਚੰਗੀ ਤਰ੍ਹਾਂ। ਇਹਦੀ ਸੀਨਾ ਲਾ ਦਾਂਗੇ ਆਪਾਂ ਇਸ ਤਰ੍ਹਾਂ। ਇੱਕ ਵਾਰ ਫੋਲਡ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪੱਕਾ ਕਰ ਦੇਣਾ ਹੈਗਾ। ਲੋ ਜੀ, ਹੁਣ ਆਪਾਂ ਇਹਨੂੰ ਡਬਲ ਇਸ ਤਰ੍ਹਾਂ ਹੀ ਕਰਕੇ ਤੇ ਆਪਾਂ ਹੁਣ ਇਹਦੇ ਇੱਕ ਪੱਲਾ ਹੋਰ ਲਾਵਾਂਗੇ। 5-6 ਇੰਚ ਹੈਗਾ ਇਹ, ਮਤਲਬ ਕਿ ਇਹਦੀ ਲੰਬਾਈ ਹੈਗੀ ਹੈ ਜੀ ਵੱਧ। ਲੰਬਾਈ ਇਹਦੀ ਸਿਰਫ ਆਪਾਂ ਉਨੀ ਰੱਖੀ ਹੈ ਜਿੰਨੀ ਕਿ ਆਪਾਂ ਨਾ ਇਹਦੀ ਰੱਖੀ ਹੋਈ ਸੀਗੀ 21 22 ਇੰਚ। ਇਹਦੀ ਥੋੜ੍ਹੀ ਜਿਹੀ ਸਾਈਡਾਂ ਤੋਂ ਘੱਟ ਕਰ ਲਈ ਕਿਉਂਕਿ ਆਪਾਂ ਇਹ ਜੇਬਾਂ ਲਾ ਰਹੇ ਹਾਂ। ਜੇ ਚਾਹੋ ਤਾਂ ਤੁਸੀਂ ਦੋ ਵੀ ਲਾ ਸਕਦੇ ਹੋ। ਮੈਂ ਤਿੰਨ ਜੇਬਾਂ ਲਗਾ ਰਹੀ ਹਾਂ ਜੀ ਇਹਦੇ ਉੱਤੇ। 6-7 ਇੰਚ ਇਹ ਆਪਣਾ ਹੈਗਾ ਜੀ, ਮਤਲਬ ਕਿ ਚੌੜਾ, ਤੇ 17 ਕੁ ਇੰਚ ਇਹ ਸਾਰਾ ਸੀਗਾ ਆਪਣਾ ਕੱਪੜਾ ਚੌੜਾਈ ਦਾ। ਲਓ ਜੀ, ਹੁਣ ਆਪਾਂ ਪਹਿਲਾਂ ਇਹਨੂੰ ਪੱਲੇ ਨੂੰ ਧਰ ਕੇ ਸਾਰੀਆਂ ਸਾਈਡਾਂ ਤਿੰਨ ਸੀਨਾਂ ਲਾਵਾਂਗੇ ਇਸ ਤਰ੍ਹਾਂ, ਤੇ ਫਿਰ ਆਪਾਂ ਜਿਹੜਾ ਸੈਂਟਰ 'ਚ ਨਿਸ਼ਾਨ ਲਾਏ ਨੇ ਇਹ ਲਾਵਾਂਗੇ। ਇਹ ਫਿਰ ਆਪਣੀਆਂ ਹੈਗੀਆਂ ਜੀ ਜੇਬਾਂ ਤਿਆਰ ਹੋ ਜਾਣਗੀਆਂ। ਇਹ ਜੇਬਾਂ ਆਪਾਂ ਤਾਂ ਲਾ ਰਹੇ ਹਾਂ ਜੀ ਕਿਉਂਕਿ ਜਿਹੜਾ ਆਪਣਾ ਸਮਾਨ ਹੁੰਦਾ, ਆਪਣੀ ਕੈਂਚੀ, ਇੰਚੀ ਟੇਪ, ਚਾਕ, ਆਪਣੇ ਤੇਲ ਵਾਲੀਆਂ ਕੁੱਪੀਆਂ ਆਪਾਂ ਇਹਦੇ ਵਿੱਚ ਹੀ ਸਾਂਭ ਕੇ ਰੱਖ ਸਕੀਏ। ਕਿਤੇ ਗੁੰਮ ਜਾਂਦੀਆਂ ਨੇ ਕਈ ਵਾਰ, ਇੱਧਰ ਉੱਧਰ ਹੋ ਜਾਂਦੀਆਂ, ਆਪਾਂ ਨੂੰ ਮੌਕੇ 'ਤੇ ਲੱਭਦੀਆਂ ਨਹੀਂ। ਆਪਾਂ ਜੇਬਾਂ ਲੱਗੀਆਂ ਹੋਣ ਤਾਂ ਆਪਾਂ ਇਸ ਤਰ੍ਹਾਂ ਵਧੀਆ ਆਰਾਮ ਨਾਲ ਰੱਖ ਸਕਦੇ ਹਾਂ ਆਪਣਾ ਸਮਾਨ। ਹੁਣ ਲਓ ਜੀ, ਆਪਾਂ ਇਹਦੇ ਵੀ ਸੈਂਟਰ ਦੇ ਵਿੱਚ ਚਾਕ ਲਾ ਲਿਆ ਤੇ ਇਹਦੇ ਵਿੱਚ ਵੀ ਲਾ ਲਿਆ ਚਾਕ ਨੂੰ। ਚਾਕ ਨਾਲ ਮਿਲਾ ਕੇ ਆਪਾਂ ਘੁਮਾਉਂਦੇ ਹੋਏ ਸੀਨ ਲਾ ਕੇ ਇਹਨੂੰ ਸਾਰੇ ਨੂੰ ਕਵਰ ਕਰ ਦੇਣਾ ਹੈਗਾ। ਇਹ ਸਾਈਡਾਂ ਵਾਲੇ ਪੱਲਾ ਇੱਕ ਆਪਣਾ ਜਿਹੜਾ ਹੈਗਾ ਜੀ ਲੱਗ ਕੇ ਤਿਆਰ ਹੋ ਗਿਆ। ਇਸੇ ਤਰ੍ਹਾਂ ਹੀ ਆਪਾਂ ਦੂਜਾ ਪੱਲਾ ਲਾ ਲਿਆ। ਤੇ ਹੁਣ ਆਪਾਂ ਇੱਕ 2 ਇੰਚ ਦੀ ਹੋਰ ਲੀਰ ਕੱਟੀ ਹੈ ਜੀ, ਘੁਮਾਉਂਦੇ ਹੋਏ ਚਾਰੋਂ ਪਾਸੇ ਆਪਾਂ ਇਹ ਲੀਰ ਲਾਵਾਂਗੇ। ਪਹਿਲਾਂ ਇਹਦੀ ਸਿੰਗਲ ਸੀਨ ਲਾਵਾਂਗੇ ਜੀ, ਫਿਰ ਇਹਨੂੰ ਉੱਪਰ ਨੂੰ ਫੋਲਡ ਕਰਦੇ ਹੋਏ ਦੱਬਵੀਂ ਸੀਨ ਲਾ ਦਾਂਗੇ ਇਸ ਤਰ੍ਹਾਂ। ਇਹਦੇ ਨਾਲ ਕੀ ਹੁੰਦਾ ਜੀ, ਨਾਲ ਤਾਂ ਸਫਾਈ ਆ ਜਾਂਦੀ ਹੈ ਤੇ ਨਾਲੇ ਲੱਗਿਆ ਹੋਇਆ ਵੀ ਸੋਹਣਾ ਲੱਗਦਾ। ਲੋ ਜੀ, ਹੁਣ ਇਹ ਕਵਰ ਬਣ ਕੇ ਹੋ ਗਿਆ ਆਪਣਾ ਤਿਆਰ। ਤੇ ਹੁਣ ਆਪਾਂ ਜਿਹੜੇ ਹੈਗੇ ਆ ਜੀ, ਤੁਹਾਨੂੰ ਆਪਾਂ ਚੜ੍ਹਾ ਕੇ ਵੀ ਦਿਖਾ ਦਿੰਨੇ ਆ। ਲੋ ਜੀ, ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਜੀ ਇਹ ਬਣਿਆ ਹੋਇਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਆਪਾਂ ਤੁਹਾਨੂੰ ਸਮਾਨ ਪਾ ਕੇ ਵੀ ਦਿਖਾਉਂਦੇ ਹਾਂ ਜੀ। ਦੇਖੋ ਜੀ, ਆਪਣਾ ਟੇਲਰ ਵਾਲਾ ਜੋ ਵੀ ਸਮਾਨ ਹੁੰਦਾ, ਪੈਨ ਵਗੈਰਾ, ਇੰਚੀ ਟੇਪ, ਚੌਕ ਤੇ ਆਪਣੇ ਬਟਨ ਵਗੈਰਾ ਵਾਲੀ ਡੱਬੀਆਂ ਸਾਰੀਆਂ ਇਹਦੇ ਵਿੱਚ ਕਵਰ ਹੋ ਗਈਆਂ। ਜੇਕਰ ਤੁਹਾਨੂੰ ਸਾਡੀ ਵਧੀਆ ਲੱਗੀ ਇਹ ਵੀਡੀਓ ਤਾਂ ਲਾਈਕ ਜ਼ਰੂਰ ਕਰਿਓ। Thank you.